ਭਾਬੀ।
ਪੀਹੂ, ਪੀਹੂ।
बाहर बेड पे पड़ा है।
ਹਾਂਜੀ, ਉਹ ਮੈਂ ਪਹਿਲੇ ਮੈਨੂੰ ਸੱਚ ਯਾਦ ਹੈ, ਉੱਥੇ ਲੱਗੇ ਹੋ ਮਾੜਾ ਕੇ ਬੈਠੋ।
ਮੈਂ ਆ ਤੋਂ ਨਾਲ ਹੀ ਬਾਜੀ ਦੇ। ਅੱਛਾ।
ਕਰੋ ਸ਼ੁਰੂ। ਓ, ਵੈਰੀ ਗੁੱਡ। ਲਗਾਓ, ਸੌਂਗ ਲਗਾਓ, ਕੋਈ ਸੌਂਗ। ਸਾਰੇ ਪਲੀਜ਼ ਸਾਹਮਣੇ ਦੇਖੋ, ਫੋਟੋ ਕਰਾਓ, ਫੋਟੋ ਕਰਾਓ।
ਰੰਗ ਮੇਰਾ ਚਿੱਟਾ ਹੋ ਜੇ, ਰੰਗ ਮੇਰਾ ਚਿੱਟਾ ਹੋ ਜੇ, ਚਿੱਟਾ।
ਨਹੀਂ, ਬਹੁਤ ਵਧੀਆ। ਇੱਧਰ ਦੇਖਿਓ, ਵਧੀਆ ਬੇਟਾ, ਇੱਧਰ ਦੇਖੋ। ਵੇਟ, ਥੋੜਾ ਪਿੱਛੇ ਆਓ।
ਚੱਲ ਬੁੱਗੇ ਵਨ।
ਓਕੇ, ਬਹੁਤ ਹੀ ਵਧੀਆ, ਬਹੁਤ। ਮੇਰਾ ਪੁੱਤਰ ਪਹਿਲੇ, ਪਹਿਲੇ ਮੇਰਾ। Wait, wait, wait. Just wait, just wait, just wait, just wait. Very good. Okay. Good, good. Okay, okay. ਇੱਧਰ ਦੇਖਿਓ।
ਸ਼ਾਹ ਜੀ, ਲੈਟ ਦੋ ਮਾੜਾ ਜਿਹਾ।
ਉਹ ਰੁਕ ਜਾ।
ਅਸੀਂ ਡਾਕਟਰ ਵਿਜੇ ਪਰਾਸ਼ਰ, ਜੋ ਕਿ ਦਰਾਂਗਲੇ ਦੇ ਬੜੇ ਰਿਸਪੈਕਟਡ ਪਰਸਨ ਸੀ, ਅੱਜ ਵੀ ਉਹਨਾਂ ਦੀ ਯਾਦ ਆਉਂਦੀ ਹੈ, ਸਾਰਾ ਇਲਾਕਾ ਯਾਦ ਕਰਦਾ। ਅੱਜ ਵੀ ਉਹਨਾਂ ਦੀ ਇਸ ਟਾਈਮ ਤੇ ਜਿੰਨੇ ਵੀ ਇੱਥੇ ਸਾਰੇ ਸੱਜਣ ਮਿੱਤਰ, ਭੈਣ ਭਰਾ, ਰਿਸ਼ਤੇਦਾਰ ਆਏ ਹੋਏ ਨੇ, ਉਹਨਾਂ ਨੂੰ ਯਾਦ ਕਰ ਰਹੇ ਨੇ। ਉਹਨਾਂ ਦੇ ਘਰ ਅੱਜ ਇੱਕ ਬਹੁਤ ਹੀ ਅਰਸਿਆਂ ਬਾਅਦ ਇੱਕ ਨਵੇਂ ਬੱਚੇ ਦਾ ਐਂਟਰੀ ਹੋਈ ਆ। ਇਲਾਕੇ ਦੇ ਵਿੱਚ ਨਹੀਂ, ਕੀ ਕਹਿ ਸਕਦੇ ਹਾਂ ਕਿ ਸਾਰਾ ਪਿੰਡ ਬੜੀ ਖੁਸ਼ੀ ਦੇ ਮਾਹੌਲ ਦੇ ਵਿੱਚ ਹੈ। ਤੇ ਅਸੀਂ ਬੜੀ ਖੁਸ਼ੀ ਮਨਾ ਰਹੇ ਹਾਂ ਕਿ ਸ਼ੁਕਰ ਹੈ ਕਿ ਹੈ ਨਾ, ਖੁਸ਼ੀ ਦਾ ਦਿਨ ਆਇਆ ਤੇ ਸਾਰੇ ਬੜੇ ਖੁਸ਼ੀ ਨਾਲ ਇੱਥੇ ਅੱਜ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ। ਤੇ ਅਸੀਂ ਇੱਕ ਬੇਬੀ ਗਰਲ ਇੱਕ ਨਵੇਂ ਇਸ ਪਰਿਵਾਰ ਦੇ ਵਿੱਚ ਆਈ ਹੈ। ਪਰਿਵਾਰ ਨੇ ਇੰਨੀ ਕੁ ਖੁਸ਼ੀ ਮਨਾਈ ਹੈ। ਲੋਕੀ ਪੁੱਤਰਾਂ ਦੇ ਜਸ਼ਨ ਤੇ ਮਨਾਉਂਦੇ ਦੇਖੇ ਸੀ, ਇੱਕ ਬੇਬੀ ਗਰਲ ਦਾ ਜਿਹੜਾ ਜਸ਼ਨ ਅੱਜ ਪਹਿਲੀ ਵਾਰੀ ਮਨਾਉਂਦੇ ਦੇਖਿਆ ਸੀ। ਤੇ ਅੱਜ ਦੇ ਸਮਾਜ ਦੇ ਵਿੱਚ ਜੋ ਬੇਬੀ ਗਰਲ ਨੂੰ ਇਹ ਵਿਜ਼ਿਟਿੰਗ ਮਿਲੀ ਹੈ, ਅਸੀਂ ਬਹੁਤ ਇਸ ਚੀਜ਼ ਦੀ ਸ਼ਲਾਘਾ ਕਰਦੇ ਹਾਂ। ਜਿਸ ਤਰ੍ਹਾਂ ਦੀ ਫੈਮਿਲੀ ਸੀ, ਉਸ ਤਰ੍ਹਾਂ ਦਾ ਵਿਜ਼ਿਟ ਹੋਇਆ। ਅਸੀਂ ਇਲਾਕੇ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇਸ ਸ਼ੁਭ ਮੌਕੇ ਦੇ ਉੱਤੇ ਇਹ ਵਿਜ਼ਿਟ ਕੀਤਾ ਤੇ ਇਹ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ। ਅਸੀਂ ਆਪ ਜੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਜਨਤਾ ਦੇ ਵਿੱਚ, ਆਮ ਜਨਤਾ ਦੇ ਵਿੱਚ ਬਹੁਤ ਵਧੀਆ ਸੰਦੇਸ਼ ਗਿਆ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਸਮਾਜ ਦੇ ਵਿੱਚ ਚੱਲ ਰਿਹਾ, ਤੁਸੀਂ ਆਪ ਸਾਰੇ ਜਾਣੂ ਹੀ ਹੋ ਕਿ ਲੜਕੀਆਂ ਦੇ ਨਾਲ ਜੋ ਵੀ ਮਤਭੇਦ ਹੁੰਦੇ ਆ, ਇਸ ਪਰਿਵਾਰ ਦੇ ਵਿੱਚ ਅਸੀਂ ਆ ਕੇ ਅੱਜ ਇਹ ਚੀਜ਼ ਦੇਖੀ ਹੈ ਕਿ ਬੇਟਾ ਹੋਏ ਜਾਂ ਬੇਟੀ ਹੋਏ, ਸਾਰੇ ਇੱਕ ਸਮਾਨ ਹੁੰਦੇ ਆ। ਤੇ ਇਹ ਜੋ ਅੱਜ ਅਸੀਂ ਇੱਥੇ ਆ ਕੇ ਚਹਿਲ ਪਹਿਲ ਵੇਖ ਰਹੇ ਹਾਂ, ਸਾਨੂੰ ਬੜੀ ਖੁਸ਼ੀ ਹੋਈ ਹੈ। ਖੁਸ਼ੀ ਵੀ ਹੈ ਤੇ ਅਸੀਂ ਜਸ਼ਨ ਵੀ ਮਨਾ ਰਹੇ ਹਾਂ। ਅਸੀਂ ਇਸ ਜਸ਼ਨ ਦੇ ਵਿੱਚ ਸ਼ਾਮਲ ਹੋਏ ਹਾਂ, ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਇੱਕ ਤੇ ਇਹ ਫੈਮਿਲੀ ਬੜੀ ਰਿਸਪੈਕਟਡ ਪਰਸਨ ਨੇ ਇਸ ਇਲਾਕੇ ਦੇ, ਕਿਉਂਕਿ ਡਾਕਟਰ ਵਿਜੇ ਪਰਾਸ਼ਰ ਜੀ ਡਾਕਟਰ ਪਵਨ ਸ਼ਰਮਾ ਜੀ, ਸਾਰੇ ਬੜੇ ਇਸ ਇਲਾਕੇ ਦੇ ਪਰਫੈਕਟ ਔਰ ਜਿਨ੍ਹਾਂ ਤੋਂ ਆਹ ਸਾਰਾ ਇਲਾਕਾ ਇੱਕ ਹੋਪ ਰੱਖਦਾ ਸੀ। ਦੋਨੇ ਰਿਸਪੈਕਟਡ ਪਰਸਨ ਸੀ ਤੇ ਅਸੀਂ ਉਹ ਚੀਜ਼ਾਂ ਨੂੰ ਅਸੀਂ ਮਿਸ ਕਰਦੇ ਹਾਂ। ਅੱਜ ਪੂਰਾ ਇਲਾਕਾ ਮਿਸ ਕਰ ਰਿਹਾ ਸੀ, ਪਰ ਜੋ ਅੱਜ ਇਹ ਵਿਜ਼ਿਟਿੰਗ ਦੇਖੀ ਹੈ, ਅਸੀਂ ਸੱਚੀ ਨਿਹਾਲ ਹੋ ਗਏ ਹਾਂ। ਸਾਡੇ ਕੋਲ ਕੋਈ ਵਰਡ ਨਹੀਂ ਹੈਗੇ ਕਿ ਅਸੀਂ ਕਿਸ ਤਰ੍ਹਾਂ ਇਸ ਚੀਜ਼ਾਂ ਨੂੰ ਬਿਆਨ ਕਰ ਸਕੀਏ। ਅਸੀਂ ਇਸ ਕਰਕੇ ਪੂਰੇ ਇਲਾਕੇ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੋ ਇੱਥੇ ਹਾਜ਼ਰ ਹੋਏ ਨੇ।